ਕੰਮ ਕਾਫੀ ਵਧੀਆ ਚੱਲ ਰਿਹਾ ਸੀ, ਆ ਹੁਣ ਫਿਲਹਾਲ ਕਾਫੀ ਦੇਰ ਤੋਂ ਮੰਦਾ ਆ ਰਿਹਾ। ਘੱਟੋ ਘੱਟ ਵੀਹ ਪੱਚੀ ਪਰਸੈਂਟ ਕੰਮ ਹੈ। ਇਸ ਬਾਜ਼ਾਰ 'ਚ ਕਾਫੀ ਰਸ਼ ਹੁੰਦਾ ਸੀ ਕਿ ਹੁਣ ਦੀ ਡੇਟ 'ਚ ਇੱਕ ਵੀ ਕਸਟਮਰ ਨਹੀਂ ਹੈ। ਬੋਣੀ ਬਾਰਾਂ ਇੱਕ ਇੱਕ ਵਜੇ ਹੋ ਰਹੀ ਹੈ, ਤੁਸੀਂ ਹਿਸਾਬ ਲਾ ਲਓ।
ਵਪਾਰੀ ਤੇ ਪੇਮੈਂਟ ਲੈ ਕੇ ਆ ਨਹੀਂ ਰਿਹਾ, ਇਹ ਉਸ ਕਾਰਨ ਵੀ ਬਹੁਤ ਬਾਜ਼ਾਰ ਦੇ ਵਿੱਚ ਮੰਦਾ ਚੱਲ ਰਿਹਾ।
ਹੂੰ ਹੂੰ
ਚੋਣਾਂ ਕਾਰਨ ਵੀ ਬਹੁਤ ਚੱਲ ਰਿਹਾ। ਇੱਕ ਗਰਮੀ ਬਹੁਤ ਪੈ ਰਹੀ ਹੈ, ਤੁਹਾਡੇ ਸਾਹਮਣੇ ਹੀ ਹੈਗਾ।
ਹੂੰ
ਗਰਮੀ ਕਾਰਨ ਵੀ ਨਹੀਂ ਗਾਹਕ, ਰਿਟੇਲ ਵਿੱਚ ਵੀ ਨਹੀਂ ਗਾਹਕ ਹੈਗਾ।
ਬਹੁਤ ਗਰਮੀ ਆ, ਕੰਮ ਹੈ ਨਹੀਂ ਇਲੈਕਸ਼ਨਾਂ ਕਰਕੇ, ਗਰਮੀ ਕਰਕੇ। ਵੈਸੇ ਹੀ ਲੋਕੀ ਕਹਿੰਦੇ ਦੁਕਾਨਾਂ ਵੀ ਬੰਦ ਹੋਣੀ ਚਾਹੀਦੀਆਂ, ਦੋ ਤੋਂ ਤਿੰਨ, ਦੋ ਤੋਂ ਲੈ ਕੇ ਪੰਜ ਵਜੇ ਤੱਕ ਦੁਕਾਨਾਂ ਵੀ ਬੰਦ ਹੋਣੀਆਂ ਚਾਹੀਦੀਆਂ। ਗਰਮੀ ਨੇ ਹਾਲਾਤ ਆ ਗਰਮੀ ਦੇ।
ਕੈਸ਼ ਦੀ ਪ੍ਰੋਬਲਮ ਜ਼ਿਆਦਾ ਆ ਰਹੀ ਹੈ ਕਸਟਮਰ ਨੂੰ, ਇਸ ਕਰਕੇ ਗਾਹਕ ਨਹੀਂ ਆ ਰਿਹਾ।
ਲੇਕਿਨ ਇੱਕ ਗਰਮੀ ਜਿਹੜੀ ਪੈ ਰਹੀ ਹੈ, ਉਹਦਾ ਅਸਰ?
ਗਰਮੀ ਦਾ ਅਸਰ ਤਾਂ ਪੈਂਦਾ ਹੀ ਹੈ, ਹਰ ਸਾਲ ਹੀ ਹੁੰਦੀ ਹੈ, ਗਰਮੀ ਤਾਂ ਵੱਧਦੀ ਹੈ। ਇਸ ਸਾਲ ਇਸ ਸਾਲ ਜਿਹੜਾ ਕਿ ਜਿਹੜਾ ਜੂਨ ਚ ਆਉਂਦਾ, ਉਹ ਮਈ ਚ ਆ ਚੁੱਕਿਆ।
ਉਹ ਮਈ ਚਾਲੀ ਛਿਆਲੀ ਸਾਲ ਦਾ ਰਿਕਾਰਡ ਤੋੜਤਾ।
ਇਹ ਐਡਵਾਂਸ ਕਰਕੇ ਥੋੜਾ ਜਿਹੜਾ ਰਿਕਾਰਡ ਟੁੱਟਣ ਨਾਲ ਗਰਮੀ ਦੇ ਵਿੱਚ ਵੈਸੇ ਹੀ ਕਸਟਮਰ ਬਾਹਰ ਘੱਟ ਨਿਕਲਦਾ।
ਮਾਰਕੀਟ ਦੇ ਹਾਲਾਤ ਹੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਨਾਜ਼ੁਕ ਹੋ ਚੁੱਕੇ ਨੇ। ਅਗਰ ਗੱਲ ਕਰ ਲਈਏ ਨਾ, ਪਿਛਲੇ ਕੁਝ ਹੀ ਦਿਨਾਂ ਤੋਂ, ਦਸ ਪੰਦਰਾਂ ਦਿਨਾਂ ਤੋਂ ਇੰਨੇ ਜ਼ਿਆਦਾ ਹਾਲਾਤ ਖਰਾਬ ਹੋ ਚੁੱਕੇ ਕਿ ਕਿਰਾਏ ਕੱਢਣੇ ਬਹੁਤ ਜ਼ਿਆਦਾ ਮੁਸ਼ਕਿਲ ਹੋ ਚੁੱਕੇ ਨੇ। ਅਗਰ ਲੈ ਕੇ ਚੱਲੀਏ, ਇਲੈਕਸ਼ਨ ਦਾ ਜ਼ੋਰ ਲੈ ਲਈਏ, ਤੇ ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਹੈ, ਕਸਟਮਰ ਬਾਹਰ ਨਹੀਂ ਨਿਕਲ ਪਾ ਰਿਹਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਅਸੀਂ Ludhiana ਦੀ ਗਾਂਧੀ ਮਾਰਕੀਟ ਦੇ ਵਿੱਚ ਮੌਜੂਦ ਹਾਂ, ਜਿੱਥੇ ਪੈਰ ਰੱਖਣ ਨੂੰ ਥਾਂ ਨਹੀਂ ਮਿਲਦੀ, ਲੇਕਿਨ ਅੱਜ ਨੂੰ ਉਹ ਸੁਨਸਾਨ ਮਾਰਕੀਟ ਪਈ ਹੋਈ ਹੈ। ਟੈਂਪਰੇਚਰ ਛਿਆਲੀ ਡਿਗਰੀ ਤੱਕ ਜਿਹੜਾ ਪਹੁੰਚ ਚੁੱਕਾ ਹੋਇਆ ਵਾ, ਲੇਕਿਨ ਵਪਾਰੀ ਜਿਹੜੇ ਨੇ ਪੈਸਾ ਨਹੀਂ ਲੈ ਕੇ ਆ ਪਾ ਰਹੇ, ਕਿਉਂਕਿ ਪੰਜਾਹ ਹਜ਼ਾਰ ਵੀ ਜਦੋਂ ਲੈ ਕੇ ਆਉਂਦੇ ਹੋਣ ਤਾਂ ਟੈਨਸ਼ਨ ਪੈ ਜਾਂਦੀ ਹੈ ਕਿ ਚੋਣ ਕਮਿਸ਼ਨ ਦੀਆਂ ਗੱਡੀਆਂ ਜਿਹੜੀਆਂ ਘੁੰਮਦੀਆਂ। ਲੇਕਿਨ ਇੱਕ ਵੀਰ ਕੋਲ ਬੈਠੇ ਹੋਏ ਆ, ਵੀਰ ਖਾਲੀ ਬੈਠਾ, ਰੌਣਕਾਂ ਲੱਗੀਆਂ ਹੁੰਦੀਆਂ ਸੀ ਦੁਕਾਨ ਤੇ। ਵੀਰ, ਨਾਮ ਕੀ ਹੈ ਆਪਣਾ?
ਮੋਹਿਤ ਹੈ ਜੀ।
ਮੋਹਿਤ, ਕਿੰਨੇ ਕੁ ਰੌਣਕਾਂ ਲੱਗੀਆਂ ਹੁੰਦੀਆਂ ਸੀ ਜਦੋਂ ਇਹ ਲੂ ਨਹੀਂ ਪੈਂਦੀ, ਧੁੱਪ ਨਹੀਂ ਪੈ ਰਹੀ ਸੀ, ਚੋਣ ਨਹੀਂ ਸ਼ੁਰੂ ਹੋਏ ਸੀਗੇ?
ਦੇਖੋ, ਇਹ ਕੰਮ ਕਾਫੀ ਵਧੀਆ ਚੱਲ ਰਿਹਾ ਸੀ, ਆ ਹੁਣ ਫਿਲਹਾਲ ਕਾਫੀ ਦੇਰ ਤੋਂ ਮੰਦਾ ਆ ਰਿਹਾ।
ਹਾਂ,
ਘੱਟੋ ਘੱਟ ਵੀਹ ਪੱਚੀ ਪਰਸੈਂਟ ਕੰਮ ਹੈ। ਇਸ ਬਾਜ਼ਾਰ 'ਚ ਕਾਫੀ ਰਸ਼ ਹੁੰਦਾ ਸੀ ਕਿ ਹੁਣ ਦੀ ਡੇਟ 'ਚ ਇੱਕ ਵੀ ਕਸਟਮਰ ਨਹੀਂ ਹੈ। ਬੋਣੀ ਬਾਰਾਂ ਇੱਕ ਇੱਕ ਵਜੇ ਹੋ ਰਹੀ ਹੈ, ਤੁਸੀਂ ਹਿਸਾਬ ਲਾ ਲਓ।
ਉਹ ਤਾਂ ਬੋਣੀ ਵੀ ਨਹੀਂ ਹੋ ਰਹੀ।
ਬੋਣੀ ਵੀ ਨਹੀਂ ਹੋ ਰਹੀ, ਬਾਰਾਂ ਇੱਕ ਵਜੇ ਹੋ ਰਹੀ ਹੈ। ਸਵੇਰ ਤੋਂ ਲੈ ਕੇ ਸਾਢੇ ਸੱਤ ਵਜੇ ਤੋਂ ਲੈ ਕੇ ਬਾਰਾਂ ਇੱਕ ਵਜੇ ਬੋਣੀ ਹੋ ਰਹੀ ਹੈ।
ਇਹ ਧੁੱਪ ਜਿਹੜੀ ਇੰਨੀ ਗਰਮੀ ਪੈ ਰਹੀ ਹੈ, ਛਿਆਲੀ ਸਾਲ ਦਾ ਰਿਕਾਰਡ ਤੋੜਤਾ, ਕਿ ਇਹ ਰਿਕਾਰਡ ਦੇ ਵਿੱਚ ਬਾਹਰ ਨਿਕਲਣ ਦਾ ਮਨ ਕਰਦਾ ਹੋਊਗਾ ਕਿਸੇ ਦਾ?
ਮੈਂ ਕਹਿੰਦਾ ਜੀ, ਜਿਹੜੇ ਵੀ ਕਸਟਮਰ ਆ ਰਹੇ ਆ, ਉਹ ਕਹਿੰਦੇ ਪਿੰਡਾਂ ਵਾਲੇ ਸਾਡੇ ਕੋਲ ਕਸਟਮਰ ਲੱਗੇ ਹੋਏ ਨੇ, ਉਹ ਕਹਿੰਦੇ ਬੋਣੀ ਤੱਕ ਨਹੀਂ ਸਵੇਰ ਦੀ ਹੋ ਰਹੀ, ਸਾਰਾ ਪਿੰਡ ਘੁੰਮ ਆਈਦਾ ਅਤੇ ਇੱਕ ਰੁਪਏ ਦੀ ਬੋਣੀ ਨਹੀਂ ਹੁੰਦੀ ਵੀ।
ਅੱਛਾ, ਤੇ ਜਿਹੜੀ ਇਹ ਚੋਣ ਕਮਿਸ਼ਨ ਦੀ ਗੱਡੀਆਂ ਘੁੰਮਦੀਆਂ ਨੇ, ਅਗਰ ਵਪਾਰੀ ਪੈਸਾ ਲੈ ਕੇ ਵੀ ਆਂਦਾ ਵਾ ਤਾਂ ਉਹ ਪੈਸਾ ਜਿਹੜਾ ਜ਼ਬਤ ਵੀ ਹੋ ਜਾਂਦਾ ਵਾ, ਪੈਸੇ ਦੀ ਗਿਣਤੀ ਕਰਨੀ ਪੈਂਦੀ ਹੈ।
ਇਸੀ ਸਰ ਇਸੀ ਵਜ੍ਹਾ ਖਾਤਰ ਵਪਾਰੀ ਡਰਦਾ ਆ ਨਹੀਂ ਰਿਹਾ। ਪੰਜਾਹ ਹਜ਼ਾਰ ਲਿਆਂਦਾ, ਉਹ ਵੀ ਡਰਦਾ ਕਿ ਕਿੱਥੇ ਫੜਿਆ ਨਾ ਜਾਵੇ। ਔਨਲਾਈਨ ਬਹੁਤ ਲੋਕ ਘੱਟ ਪੈਸਾ ਲੈਂਦੇ ਨੇ ਕਿ ਐਂਟਰੀ ਘੁੰਮਦੀ ਹੈ। ਫਿਲਹਾਲ ਤਾਂ ਕਸਟਮਰ ਕੈਸ਼ ਲਿਆ ਹੀ ਨਹੀਂ ਰਿਹਾ।
ਕੈਸ਼ ਲੈ ਹੀ ਨਹੀਂ ਰਿਹਾ, ਬਿਲਕੁਲ ਨਹੀਂ ਲੈ ਰਿਹਾ, ਤੇ ਕੰਮ ਕਿੱਦਾਂ ਚੱਲੇਗਾ?
ਨਹੀਂ ਲਿਆ, ਬਿਲਕੁਲ ਨਹੀਂ ਲਿਆ ਰਿਹਾ। ਬਸ ਬੈਠੇ ਹਾਂ ਜੀ, ਜੋ ਵੱਟ ਲਈਏ ਵੱਟ ਲਈਏ।
ਹੁਣ ਇੱਕ ਤਰੀਕ ਨੂੰ ਇਲੈਕਸ਼ਨ ਹੈਗੇ ਨੇ, ਚਾਰ ਤਰੀਕ ਨੂੰ ਰਿਜ਼ਲਟ ਹੈਗਾ, ਕੀ ਲੱਗਦਾ ਕਿ ਧੁੱਪ ਹੁਣ ਜੂਨ ਜੁਲਾਈ ਦਾ ਮਹੀਨਾ ਵੀ ਆਣਾ ਤੇ ਇਸ ਕੰਮ ਚੱਲ ਪੈਣਗੇ?
ਦੇਖੋ ਜੀ, ਤੁਹਾਡੇ ਸਾਹਮਣੇ ਤੁਸੀਂ ਬਾਜ਼ਾਰ ਦੀ ਕੰਡੀਸ਼ਨ ਦੇਖੀ ਹੋਏਗੀ, ਇੱਕ ਪਰਸੈਂਟ ਵੀ ਨਹੀਂ ਹੈਗਾ ਚਾਂਸ ਕਿ ਗਾਂਹ ਅੱਗੇ ਕੀ ਹੋਏਗਾ ਜਾਂ ਕੀ ਨਹੀਂ ਹੋਏਗਾ।
ਪਹਿਲੇ ਬੋਣੀ ਕਿੰਨੇ ਵਜੇ ਹੋਣੀ? ਸਵੇਰੇ ਸਵੇਰੇ ਹੋ ਜਾਂਦੀ ਸੀ?
ਪਹਿਲੋਂ ਤਾਂ ਹੋ ਜਾਂਦੀ ਸੀ ਜੀ, ਤਕਰੀਬਨ ਅੱਠ ਨੌ ਵਜੇ ਤੱਕ ਵਧੀਆ ਸੇਲ ਸੀ, ਇਹੀ ਮਹੀਨਾ ਡੇਢ ਮਹੀਨਾ ਪਹਿਲੋਂ। ਹੁਣ ਤਾਂ ਮਹੀਨੇ ਤੋਂ ਉੱਤੇ ਹੋ ਗਿਆ ਹੋਇਆ, ਫਿਲਹਾਲ ਕੰਡੀਸ਼ਨ ਬਹੁਤ ਡਾਊਨ ਹੈ।
ਬਿਲਕੁਲ, ਇਹ ਦੁਕਾਨਦਾਰ ਨੇ ਜੋ ਕੰਡੀਸ਼ਨ ਬਿਲਕੁਲ ਹੀ ਡਾਊਨ ਹੈ, ਲੇਕਿਨ ਇੱਕ ਹੋਰ ਦੁਕਾਨਦਾਰ ਨੇ ਨਾਲ ਹੀ ਹੈ, ਨਾਲ ਹੀ ਤਸਵੀਰ ਹੈ। ਵੀਰ, ਕੀ ਹਾਲ ਹੈ?
ਠੀਕ ਹੈ ਭਾਜੀ।
ਠੀਕ ਹੋ? ਸਮਾਨ ਸਮੂਨ ਇਕੱਠਾ ਕਰ ਰਹੇ ਹੋ, ਬੋਣੀ ਬਾਣੀ?
ਬੋਣੀ ਅੱਜ ਕੱਲ੍ਹ ਲੇਟ ਹੀ ਹੁੰਦੀ ਹੈ ਜੀ।
ਹੈ ਹੀ ਨਹੀਂਗਾ।
ਆ ਤੁਹਾਡੇ ਸਾਹਮਣੇ ਬਾਜ਼ਾਰ ਖਾਲੀ ਪਿਆ ਜੀ।
ਹੂੰ
ਗਰਮੀ ਕਾਰਨ ਬਹੁਤ ਹੀ ਕਸਟਮਰ ਘੱਟ ਆ ਰਹੇ ਆ ਬਾਜ਼ਾਰ ਦੇ ਵਿੱਚ।
ਹੂੰ ਤੇ ਪਹਿਲੇ ਬੋਣੀ ਕਿੰਨੇ ਵਜੇ ਤੱਕ ਹੋ ਜਾਂਦੀ ਸੀਗੀ?
ਪਹਿਲੇ ਵੀਰ ਜੀ ਅੱਠ ਵਜੇ ਤੋਂ ਪਹਿਲਾਂ ਹੋ ਜਾਂਦੀ ਸੀ ਬੋਣੀ।
ਤੇ ਹੁਣ?
ਹੁਣ ਗਿਆਰਾਂ ਵੀ ਵੱਜ ਜਾਂਦੇ ਆ ਜੀ, ਸਾਢੇ ਦਸ ਵੀ ਵੱਜ ਜਾਂਦੇ ਆ, ਬਾਰਾਂ ਵੀ ਵੱਜ ਜਾਂਦੇ ਆ।
ਇੱਕ ਤਾਂ ਪੰਜਾਹ ਹਜ਼ਾਰ ਲੈ ਕੇ ਆਉਣ ਨੂੰ ਵੀ, ਜਦੋਂ ਕਿਸੇ ਨੂੰ ਪੰਜਾਹ ਹਜ਼ਾਰ ਵਪਾਰੀ ਨੂੰ ਲੈਣਾ ਹੋਵੇ, ਉਹਦੀ ਵੀ ਉਹਨੂੰ ਵੀ ਟੈਨਸ਼ਨ ਹੁੰਦੀ, ਕੈਸ਼ ਪੈਸਾ ਮੈਂ ਲੈ ਕੇ ਨਹੀਂ ਜਾਣਾ ਕਿ ਚੋਣ ਕਮਿਸ਼ਨ ਦੀ ਗੱਡੀਆਂ ਘੁੰਮਦੀਆਂ ਨੇ, ਤੇ ਵਪਾਰੀ ਫਿਰ ਵਪਾਰ ਕਰੂਗਾ ਕਿੱਦਾਂ?
ਵਪਾਰੀ ਤੇ ਪੇਮੈਂਟ ਲੈ ਕੇ ਆ ਨਹੀਂ ਰਿਹਾ ਜੀ।
ਹੂੰ
ਇਹ ਉਸ ਕਾਰਨ ਵੀ ਬਹੁਤ ਬਾਜ਼ਾਰ ਦੇ ਵਿੱਚ ਮੰਦਾ ਚੱਲ ਰਿਹਾ।
ਹੂੰ
ਚੋਣਾਂ ਕਾਰਨ ਵੀ ਬਹੁਤ ਚੱਲ ਰਿਹਾ। ਇੱਕ ਗਰਮੀ ਬਹੁਤ ਪੈ ਰਹੀ ਹੈ, ਤੁਹਾਡੇ ਸਾਹਮਣੇ ਹੀ ਹੈਗਾ।
ਹੂੰ
ਗਰਮੀ ਕਾਰਨ ਵੀ ਨਹੀਂ ਗਾਹਕ, ਰਿਟੇਲ ਵਿੱਚ ਵੀ ਨਹੀਂ ਗਾਹਕ ਹੈਗਾ।
ਬਿਲਕੁਲ ਹੀ ਨਹੀਂ ਹੈਗਾ।
ਨਹੀਂ, ਕਸਟਮਰ ਉਤਰ ਹੀ ਨਹੀਂ ਰਿਹਾ ਹੈਗਾ।
ਬਿਲ ਬਿਲਕੁਲ, ਇਹ ਤਸਵੀਰ ਹੈ। ਇੱਕ ਹੋਰ ਦੁਕਾਨਦਾਰ ਹੈ ਵੀਰ ਸਾਡੇ ਨਾਲ ਮੌਜੂਦ ਹੈਗਾ, ਲੇਕਿਨ ਇਹ ਵੀ ਕੀ ਹਾਲ ਹੈ ਵੀਰੇ, ਠੀਕ ਹੋ ਵੀਰੇ? ਕੰਮਕਾਜ ਕਿੱਦਾਂ?
ਕੰਮ ਕਾਜ ਭਾਈ ਬਹੁਤ ਮਾੜੇ ਹਾਲਾਤ ਹਾਲਾਤ ਹੈ ਇਸ ਟਾਈਮ।
ਇੰਨੇ ਹਾਲਾਤ ਦੇਖੇ ਸੀ ਮਾੜੇ?
ਨਹੀਂ ਜੀ ਭਾਜੀ, ਐਕਚੁਅਲੀ ਇੱਕ ਇਲੈਕਸ਼ਨਾਂ ਕਰਕੇ, ਕੁਛ ਗਰਮੀ ਕਰਕੇ ਕੰਮ ਹੈ ਨਹੀਂ।
ਹਾਂ, ਜੋ ਰਿਕਾਰਡ ਤੋੜਤਾ ਐਤਕੀ ਗਰਮੀ ਨੇ, ਛਿਆਲੀ ਡਿਗਰੀ ਤੋਂ ਪਾਰ ਤਰਤਾਲੀ ਚੁਤਾਲੀ ਡਿਗਰੀ ਤਾਂ ਆਮ ਰਹਿਣ ਲੱਗ ਗਿਆ।
ਹਾਂਜੀ ਹਾਂਜੀ
ਬਾਹਰ ਨਿਕਲਾਂ ਐਦਾਂ ਲੱਗਦਾ ਜਿਵੇਂ ਲੂਹ ਦੇ ਕੰਢੇ।
ਹਾਂਜੀ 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 ਬਹੁਤ ਗਰਮੀ ਆ, ਕੰਮ ਹੈ ਨਹੀਂ ਇਲੈਕਸ਼ਨਾਂ ਕਰਕੇ, ਗਰਮੀ ਕਰਕੇ। ਵੈਸੇ ਹੀ ਲੋਕੀ ਕਹਿੰਦੇ ਦੁਕਾਨਾਂ ਵੀ ਬੰਦ ਹੋਣੀ ਚਾਹੀਦੀਆਂ, ਦੋ ਤੋਂ ਤਿੰਨ, ਦੋ ਤੋਂ ਲੈ ਕੇ ਪੰਜ ਵਜੇ ਤੱਕ ਦੁਕਾਨਾਂ ਵੀ ਬੰਦ ਹੋਣੀਆਂ ਚਾਹੀਦੀਆਂ। ਗਰਮੀ ਨੇ ਹਾਲਾਤ ਆ ਗਰਮੀ ਦੇ।
ਲੇਕਿਨ ਇੱਕ ਮੌਸਮ ਵਿਭਾਗ ਨੇ ਵੀ ਕਹਿ ਤਾ ਹੈ ਕਿ ਬਾਰਾਂ ਤੋਂ ਲੈ ਕੇ ਪੰਜ ਵਜੇ ਤੱਕ ਜਿਹੜਾ ਕਾਫੀ ਲੂਹ ਦੀ ਚਪੇੜਾਂ ਪੈ ਸਕਦੀਆਂ, ਲੂਹ ਕਾਫੀ ਪੈ ਸਕਦੀ, ਸਕਿਨ ਤੱਕ ਵੀ ਬਰਨ ਹੋ ਸਕਦੀ ਹੈ।
ਹਾਂਜੀ ਹਾਂਜੀ
ਲੇਕਿਨ ਇਹ ਹਾਲਾਤਾਂ ਦੇ ਵਿੱਚ ਰੋਜ਼ਗਾਰ ਚੱਲੂਗਾ ਕਿੱਦਾਂ ਬਾਈ ਜੀ?
ਭਾਜੀ ਉਹ ਸਮਝ ਨਹੀਂ ਆਉਂਦੀ ਕਿੱਦਾਂ ਚੱਲੂਗਾ ਕੰਮ ਕਾਜ। ਹੁਣ ਸਾਰੇ ਕਹਿੰਦੇ ਸੀਜ਼ਨ ਤਾਂ ਖਤਮ ਹੋ ਗਿਆ, ਕੰਮ ਦਾ ਕੋਈ ਪਤਾ ਨਹੀਂ ਹੁਣ ਚੱਲਣਾ ਕਿ ਨਹੀਂ ਚੱਲਣਾ।
ਤੇ ਇੱਕ ਜਿਹੜੀ ਕੋ- ਚੋਣ ਕਮਿਸ਼ਨ ਵਾਲੇ ਪੰਜਾਹ ਹਜ਼ਾਰ ਤੋਂ ਵੱਧ ਵਪਾਰੀ ਨੂੰ ਲੈ ਕੇ ਨਹੀਂ ਆਉਣ ਦਿੰਦੇ, ਫਿਰ ਵਪਾਰੀ ਦੁਕਾਨਦਾਰ ਦੁਕਾਨਦਾਰੀ ਕਰੂਗਾ ਕਿੱਦਾਂ?
ਭਾਈ ਉਹੀ ਤਾਂ ਹਾਲਾਤ ਹੈ ਕਿ ਕਿੱਦਾਂ ਕਰੂਗਾ, ਪੈਸੇ ਲੈ ਕੇ ਪੈਸੇ ਲੈ ਕੇ ਆਉਣਗੇ ਤਦੇ ਵਪਾਰ ਹੋਊਗਾ, ਤਦੇ ਇਹ ਵਪਾਰੀ ਮਾਲ ਖਰੀਦਣਗੇ। ਔਨਲਾਈਨ ਵੀ ਨਹੀਂ ਕਰਦੇ, ਉਹ ਵੀ ਡਰਦੇ ਕਿ ਔਨਲਾਈਨ ਕਰੀਏ ਕਿ ਨਾ ਕਰੀਏ ਅਤੇ ਪੈਸੇ ਲੈ ਕੇ ਆਈਏ ਕਿ ਨਾ ਆਈਏ। ਇਸ ਕਰਕੇ ਕਾਰੋਬਾਰ ਬਿਲਕੁਲ ਠੱਪ ਹੋਇਆ ਪਿਆ ਇਸ ਟਾਈਮ।
ਬਿਲਕੁਲ, ਕਾਰੋਬਾਰ ਜਿਹੜਾ ਬਿਲਕੁਲ ਠੱਪ ਹੋਇਆ ਪਿਆ। ਲੇਕਿਨ ਹੋਰ ਦੁਕਾਨਾਂ 'ਤੇ ਚੱਲਦੇ ਹਾਂ ਅਸੀਂ, ਲੇਕਿਨ ਇਹ ਤੁਹਾਨੂੰ ਤ- ਅ, ਤਿੰਨ ਦੁਕਾਨਾਂ ਦੇ ਰਿਵਿਊ ਜਿਹੜੇ ਤੁਹਾਨੂੰ ਦਿਖਾਏ ਨੇ, ਲੇਕਿਨ ਇਹ ਤਸਵੀਰ ਹੈ ਕਿ ਹੋਰ ਦੁਕਾਨਾਂ, ਮਾਰਕੀਟ ਜਿਹੜੀ ਦੇਖ ਸਕਦੇ ਹੋ ਬਿਲਕੁਲ ਸੁਨਸਾਨ ਪਈ ਹੋਈ ਹੈ। ਇਹ ਮਾਰਕੀਟ ਹੈ ਜਿਹੜੀ ਸੁਨਸਾਨ ਜਿਹੜੀ ਪਈ ਹੋਈ ਹੈ।
ਇਹ ਖਾਲੀ ਦੁਕਾਨਾਂ ਪਈਆਂ ਹੋਈਆਂ ਤੁਹਾਨੂੰ ਦਿਖਾ ਰਿਹਾ ਵਾਂ, ਲੇਕਿਨ ਉਹ ਤਸਵੀਰ ਹੈ ਦਿਖਾ ਰਿਹਾ ਤੁਹਾਨੂੰ ਮੈਂ। ਲੇਕਿਨ ਇੱਕ ਹੋਰ ਦੁਕਾਨ ਜਿਹੜੀ ਹੈਗੀ ਹੈ, ਉੱਥੇ ਵੀ ਚੱਲਦੇ ਹਾਂ ਅਸੀਂ, ਲੇਕਿਨ ਇਸ ਦੁਕਾਨ ਦੇ ਵਿੱਚ ਵੀ ਚੱਲਦੇ ਹਾਂ, ਬਾਈ ਕੋ ਪੁੱਛਦੇ ਹਾਂ। ਬਾਈ ਠੀਕ ਹੋ? ਬਾਈ ਕਿੱਦਾਂ ਵਪਾਰ?
ਵਪਾਰ ਭਾਈ ਇਸ ਟਾਈਮ ਬਹੁਤ ਠੰਡਾ, ਬਹੁਤ ਬੁਰਾ ਹਾਲ ਹੈ ਇਸ ਟਾਈਮ ਵਪਾਰ ਦਾ। ਬਿਲਕੁਲ, ਵੋਟਾਂ ਕਰਕੇ ਇਸ ਟਾਈਮ ਬਹੁਤ ਜ਼ਿਆਦਾ ਤੰਗੀ ਹੈ, ਵਪਾਰ 'ਚ ਗਾਹਕ ਨਹੀਂ ਆ ਰਿਹਾ ਇਸ ਟਾਈਮ, ਮਾਰਕੀਟ ਬਹੁਤ ਜ਼ਿਆਦਾ ਸਲੋ ਹੈ ਇਸ ਟਾਈਮ।
ਲੇਕਿਨ ਬਾਈ ਫਿਰ ਰੋਜ਼ਗਾਰ ਚੱਲੇਗਾ ਕਿੱਦਾਂ?
ਰੋਜ਼ਗਾਰ ਤਾਂ ਇਸ ਟਾਈਮ ਤਾਂ ਜੋ ਜੋ ਵੋਟਾਂ ਦਾ ਹਾਲਾਤ ਹੈ, ਵੋਟ ਜੋ ਵੋਟਾਂ ਦੇ ਹਾਲਾਤ ਕਰਕੇ ਕੋਈ ਵਪਾਰੀ ਬਾਹਰੋਂ ਨਹੀਂ ਆ ਰਿਹਾ, ਵਪਾਰੀ ਨੂੰ
ਕਾਫੀ ਕੰਡੀਸ਼ਨ ਰਾਤੀ ਪੰਜਾਹ ਹਜ਼ਾਰ ਤੋਂ ਵੱਧ ਨਹੀਂ ਲੈ ਕੇ ਜਾ
ਉਹ ਕੈਸ਼ ਦੀ ਪ੍ਰੋਬਲਮ ਜ਼ਿਆਦਾ ਆ ਰਹੀ ਹੈ ਕਸਟਮਰ ਨੂੰ, ਇਸ ਕਰਕੇ ਗਾਹਕ ਨਹੀਂ ਆ ਰਿਹਾ ਨਾ।
ਲੇਕਿਨ ਇੱਕ ਗਰਮੀ ਜਿਹੜੀ ਪੈ ਰਹੀ ਹੈ, ਉਹਦਾ ਅਸਰ?
ਗਰਮੀ ਦਾ ਅਸਰ ਤਾਂ ਪੈਂਦਾ ਹੀ ਹੈ, ਹਰ ਸਾਲ ਹੀ ਹੁੰਦੀ ਹੈ, ਗਰਮੀ ਤਾਂ ਵੱਧਦੀ ਹੈ। ਇਸ ਸਾਲ ਇਸ ਸਾਲ ਜਿਹੜਾ ਕਿ ਜਿਹੜਾ ਜੂਨ ਚ ਆਉਂਦਾ ਉਹ ਮਈ ਚ ਆ ਚੁੱਕਿਆ।
ਉਹ ਮਈ ਚੱਲ ਸਾਲ ਦਾ ਰਿਕਾਰਡ ਤੋੜ
ਇਹ ਐਡਵਾਂਸ ਕਰਕੇ ਥੋੜਾ ਜਿਹੜਾ ਰਿਕਾਰਡ ਟੁੱਟਣ ਨਾਲ ਗਰਮੀ ਦੇ ਵਿੱਚ ਵੈਸੇ ਹੀ ਕਸਟਮਰ ਬਾਹਰ ਘੱਟ ਨਿਕਲਦਾ। ਜੋ ਰਿਟੇਲ ਚ ਹੋਊਗਾ ਸੋ ਨੈਚੁਰਲੀ ਹੋਲਸੇਲ ਉਸੇ ਅਕੋਰਡਿੰਗ ਹੀ ਚੱਲੇਗੀ।
ਲੇਕਿਨ ਤੁਹਾਨੂੰ ਲੱਗਦਾ ਨਹੀਂ ਕਿ ਚੋਣ ਕਮਿਸ਼ਨ ਨੂੰ ਆ ਵੀ ਕਰਨਾ, ਵਪਾਰੀਆਂ ਨੂੰ ਵਪਾਰ ਕਰਨ ਦੇਣਾ ਚਾਹੀਦਾ ਵਾ ਕਿ ਪੈਸੇ ਪਿੱਛੇ ਕਾਹਦਾ ਹੈ? ਵਪਾਰੀ ਤਾਂ ਵਪਾਰ ਕਰਨ ਜਾ ਰਿਹਾ ਵਾ।
ਦੇਖੋ ਜੀ, ਵਪਾਰੀ ਤਾਂ ਵਪਾਰ ਕਰਨ ਜਾ ਰਿਹਾ, ਮਗਰ ਹੁਣ ਜਿਹੜੇ ਕੋਈ ਗਲਤ ਬੰਦੇ ਵੀ ਉਸ ਆ ਸਕਦੇ ਹਨ, ਉਸ ਦੇ ਲਈ ਵੀ ਜੋ ਸਰ ਬਾਕੀ ਤਾਂ ਜੋ ਇੰਨੇ ਸਾਲਾਂ ਤੋਂ ਇੰਨੇ ਦੇਰ ਤੋਂ ਚੱਲ ਰਿਹਾ ਉਹਦੇ ਅਕੋਰਡਿੰਗ ਤਾਂ ਸਹੀ ਹੈ, ਮਗਰ ਇਸ ਵਾਰੀ ਥੋੜਾ ਵਪਾਰ ਨੂੰ ਜ਼ਿਆਦਾ ਧੱਕਾ ਲੱਗਿਆ।
ਮਤਲਬ ਹੈ ਹੀ ਨਹੀਂਗਾ ਫਿਰ ਬੋਣੀ ਬਾਣੀ ਫਿਰ ਕਿੱਦਾਂ ਹੁੰਦੀ ਹੈ?
ਹੁਣ ਜੇ ਕੋਈ ਆ ਜਾਏ ਜੀ, ਲੋਕਲ ਆ ਗਿਆ, ਕੋਈ ਨੇੜੇ ਤੇੜੇ ਵਾਲਾ ਆ ਗਿਆ, ਕੋਈ ਆ ਗਿਆ, ਇੱਕ ਦੋ ਬੰਦੇ ਆ ਜਾਣਗੇ ਸਾਰਾ ਦਿਨ ਦੇ ਵਿੱਚ, ਮਗਰ ਇਸ ਟਾਈਮ ਜ਼ਿਆਦਾ ਤੰਗੀ ਹੈ।
ਕਦੀ ਇੱਦਾਂ ਦੇ ਹਾਲਾਤ ਦੇਖੇ ਨੇ?
ਨਹੀਂ, ਇੰਨੇ ਸਾਲਾਂ 'ਚ ਕਦੀ ਨਹੀਂ, ਫਸਟ ਟਾਈਮ ਹੋਇਆ।
ਬਿਲਕੁਲ। ਇਹ ਵੀਰ, thank you ਵੀਰ, ਸਮਾਂ ਦਿੱਤਾ ਤੁਸੀਂ। ਲੇਕਿਨ ਹਾਲਾਤ ਜਿਹੜੇ ਨੇ ਤੁਹਾਨੂੰ ਦਿਖਾ ਰਿਹਾ ਕਿ ਹਾਲਾਤ ਬੜੇ ਮਾੜੇ ਹੋਏ ਪਏ ਨੇ ਵਪਾਰੀਆਂ ਦੇ, ਹਾਲਾਤ ਹੀ ਬੜੇ ਮਾੜੇ ਨੇ। ਲੇਕਿਨ ਇੱਕ ਹੋਰ ਵਪਾਰੀ ਹੈ, ਖਾਲੀ ਦੁਕਾਨ ਪਈ ਹੋਈ ਹੈ, ਇਹ ਦੁਕਾਨ ਹੀ ਬਿਲਕੁਲ ਖਾਲੀ ਹੈ। ਬਾਈ ਵਿਚਾਰਾ ਸੋਚਦਾ ਹੋਣਾ ਕੋਈ ਕਸਟਮਰ ਆ ਜਾਵੇ। ਬਾਈ ਹੱਸ ਪਏ ਹੋ, ਕਸਟਮਰ ਦੀ ਵੇਟ ਹੈ।
ਕੀ ਕਰੀਏ ਭਾਜੀ, ਮਾਰਕੀਟ ਦੇ ਹਾਲਾਤ ਹੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਨਾਜ਼ੁਕ ਹੋ ਚੁੱਕੇ ਨੇ। ਅਗਰ ਗੱਲ ਕਰ ਲਈਏ ਨਾ ਪਿਛਲੇ ਕੁਝ ਹੀ ਦਿਨਾਂ ਤੋਂ, ਦਸ ਪੰਦਰਾਂ ਦਿਨਾਂ ਤੋਂ ਇੰਨੇ ਜ਼ਿਆਦਾ ਹਾਲਾਤ ਖਰਾਬ ਹੋ ਚੁੱਕੇ ਕਿ ਕਿਰਾਏ ਕੱਢਣੇ ਬਹੁਤ ਜ਼ਿਆਦਾ ਮੁਸ਼ਕਿਲ ਹੋ ਚੁੱਕੇ ਨੇ। ਅਗਰ ਲੈ ਕੇ ਚੱਲੀਏ ਇਲੈਕਸ਼ਨ ਦਾ ਜ਼ੋਰ ਲੈ ਲਈਏ ਤੇ ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਹੈ, ਕਸਟਮਰ ਬਾਹਰ ਨਹੀਂ ਨਿਕਲ ਪਾ ਰਿਹਾ।
ਹਾਲਾਤ ਕਦੀ ਦੇਖੇ ਸੀ ਇੱਦਾਂ ਦੇ ਹੋ ਵੀ ਸਕਦੇ ਨੇ?
ਭਾਜੀ ਅੱਜ ਤੱਕ ਕਦੀ ਦੇਖੇ ਨਹੀਂ ਸੀਗੇ ਅਸੀਂ। ਜਿਵੇਂ ਦੇਖ ਰਹੇ ਹਾਂ ਨਾ day by day day by day ਜਿਵੇਂ ਕੰਮ ਚੱਲ ਰਿਹਾ, ਪਹਿਲਾਂ ਤਾਂ ਕੁਝ ਦਿਨਾਂ ਤੋਂ ਪਤਾ ਵੀ ਨਹੀਂ ਸੀ ਲੱਗ ਰਿਹਾ ਕੁਝ ਹੈਗਾ ਵੀ ਹੈ, ਮੰਦਾ ਵੀ ਹੁੰਦਾ, ਬਟ ਕੁਝ ਕੁਝ ਦਿਨਾਂ ਤੋਂ ਨਾ ਹੁਣ ਮਹਿਸੂਸ ਹੋਣਾ ਸ਼ੁਰੂ ਹੋ ਗਿਆ। ਹੁਣ ਜਿਵੇਂ ਵਿਹਲੇ ਬੈਠ ਰਹੇ ਹਾਂ, ਹੁਣ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਕਿ ਯਾਰ ਇੰਨੇ ਹਾਲਾਤ ਵੀ ਮਾੜੇ ਹੋ ਸਕਦੇ ਮਾਰਕੀਟ ਦੇ।
ਘਰੇ ਫਿਰ ਜਲਦੀ ਚਲੇ ਜਾਂਦੇ ਹੋਵੋਗੇ?
ਘਰੇ ਹਾਂ, ਅੱਠ ਸਾਢੇ ਅੱਠ ਵਜੇ ਨਿਕਲ ਜਾਈਦਾ, ਨਹੀਂ ਤਾਂ ਨਾਰਮਲ ਸਾਢੇ ਨੌ ਪੌਣੇ ਦਸ ਵਜੇ ਜਾਈਦਾ ਸੀਗਾ।
ਕਈ ਵਾਰੀ ਮਾਰਕੀਟ ਗਿਆਰਾਂ ਗਿਆਰਾਂ ਵਜੇ ਤੱਕ ਖੁੱਲੀ ਹੁੰਦੀ ਸੀ, ਕਈ ਵਾਰ ਆਵਾਮ ਦਾ ਆਣਾ ਸੀਗਾ, ਵਪਾਰੀਆਂ ਦਾ ਆਣਾ ਸੀਗਾ, ਗਿਆਰਾਂ ਗਿਆਰਾਂ ਵਜੇ ਤੱਕ ਦੁਕਾਨਦਾਰ ਖੋਲ ਕੇ ਬੈਠਾ।
ਬੜੇ ਬਹੁਤ ਆਰਾਮ ਨਾਲ ਜੀ। ਇਹ ਗਾਂਧੀ ਨਗਰ ਮੇਨ ਅਗਰ ਗੱਲ ਕਰ ਲਈਏ ਨਾ ਹੋਲਸੇਲ ਲੁਧਿਆਣੇ ਸਭ ਤੋਂ ਵੱਡੀ ਮਾਰਕੀਟ ਹੈ ਜੀ। ਪੂਰੇ ਏਸ਼ੀ ਆਪਣਾ ਇੰਡੀਅਨ ਏਸ਼ੀਆ ਦੇ ਹਿਸਾਬ ਨਾਲ ਕਰ ਲਈਏ ਨਾ ਸਭ ਤੋਂ ਵੱਡੀ ਮਾਰਕੀਟ ਹੈ ਦਿੱਲੀ ਤੋਂ ਬਾਅਦ।
ਠੀਕ ਹੈ, ਬਟ ਇਸ ਮਾਰਕੀਟ ਦੇ ਇਹ ਹਾਲਾਤ ਹੋ ਚੁੱਕੇ ਨੇ ਕਿ ਅਸੀਂ ਕਦੇ ਸੋਚਿਆ ਨਹੀਂ ਸੀ ਕਿ ਅਸੀਂ ਅੱਠ ਵਜੇ ਵੀ ਘਰ ਜਾਵਾਂਗੇ। ਅੱਠ ਸਾਢੇ ਅੱਠ ਵਜੇ ਨਿਕਲ ਜਾਈਦਾ, ਨਾਰਮਲ ਦਸ ਵਜੇ ਤੋਂ ਪਹਿਲਾਂ ਕੋਈ ਬੰਦ ਹੁੰਦੀ ਨਹੀਂ ਹੈ।
ਲੇਕਿਨ ਇਲੈਕਸ਼ਨ ਵਾਸਤੇ ਵੀ ਉਹਨਾਂ ਨੇ ਕਹਿਤਾ ਕਿ ਸਮਾਂ ਵਧਾ ਦਿਓ, ਗਰਮੀ ਬਹੁਤ ਹੈਗੀ, ਸੱਤ ਵਜੇ ਦਾ ਸਮਾਂ ਕਰ ਦਿੱਤਾ ਜਾਵੇ। ਇਲੈਕਸ਼ਨ ਕਮਿਸ਼ਨ ਵੀ ਲੈਟਰਾਂ ਜਾ ਚੁੱਕੀਆਂ।
ਕੀ ਕਰੀਏ ਹੁਣ, ਇਲੈਕਸ਼ਨ ਉਹਨਾਂ ਨੇ ਆਪਣਾ ਕੰਮ ਕਰੀ ਜਾਣਾ ਸੀ ਆਪਣਾ ਕੰਮ, ਬਟ ਕਿੰਨੀ ਕੁ ਦੇਰ ਅਸੀਂ ਬੈਠੇ ਰਹੀਏ?
ਆਨਲਾਈਨ ਪੇਮੈਂਟ ਜਿੱਦਾਂ ਕੋਈ ਗਾਹਕ ਆਂਦਾ ਜਾਂ ਬਾਹਰੋਂ ਕੋਈ ਕਸਟਮਰ ਆਂਦਾ, ਆਨਲਾਈਨ ਪੇਮੈਂਟ ਤੋਂ ਵੀ ਅੱਜ ਕੱਲ੍ਹ ਡਰਦਾ ਉਹ ਕਿ ਆਨਲਾਈਨ ਪੇਮੈਂਟ ਵੀ ਮੈਂ ਕਰਨੀ, ਕੱਲ੍ਹ ਨੂੰ ਕੁਝ ਪੁੱਛਿਆ ਜਾ ਸਕਦਾ ਇੰਨੀ ਪੇਮੈਂਟ ਕਿੱਥੇ ਗਈ।
ਹਾਂ ਹਾਂ, ਬਿਲਕੁਲ ਬਿਲਕੁਲ, ਕਿਉਂਕਿ ਨਾ ਸਭ ਤੋਂ ਜ਼ਿਆਦਾ ਅਗਰ ਗੱਲ ਕरें, ਨੱਬੇ ਪਰਸੈਂਟ ਜਿਹੜਾ ਵਪਾਰੀ ਹੈ ਨਾ, ਉਹ ਛੋਟਾ ਹੈ।
ਬਿਲਕੁਲ
ਛੋਟਾ ਨੱਬੇ ਪਰਸੈਂਟ ਵਪਾਰੀ ਉਹ ਛੋਟਾ ਹੈਗਾ। ਜਿਹੜਾ ਛੋਟਾ ਵਪਾਰੀ ਹੈ ਨਾ, ਉਹ ਅਸੀਂ ਬੇਸਿਕਲੀ ਗੱਲ ਕਰ ਲਈ, ਉਹਨਾਂ ਕੋਲ ਕਰੰਟ ਅਕਾਊਂਟ ਨਹੀਂ ਹੈਗੇ।
ਬਿਲਕੁਲ
ਠੀਕ ਹੈ, ਸਾਡੀਆਂ ਤਾਂ ਫਰਮਾਂ ਹੈਗੀਆਂ ਨੇ, ਸਾਡੇ ਅਕਾਊਂਟ ਚੱਲ ਰਹੇ, ਬਟ ਜਿਹੜੇ ਛੋਟੇ ਵਪਾਰੀ ਦੇ ਉਹਨਾਂ ਸੇਵਿੰਗ ਅਕਾਊਂਟ ਹੋਣ ਕਰਕੇ ਨਾ, ਜਿਵੇਂ ਲਿਮਿਟ ਦਿੱਤੀ ਹੋਈ ਹੈ ਵੀਹ ਵੀਹ ਲੱਖ ਤੋਂ ਉੱਪਰ ਟ੍ਰਾਂਜੈਕਸ਼ਨ ਨਹੀਂ ਹੋਣੀ, ਅਗਲਾ ਕਹਿੰਦਾ ਯਾਰ ਵੀਹ ਲੱਖ ਰੁਪਏ ਪੂਰੇ ਸਾਲ ਦੇ ਵਿੱਚ ਕਿੱਥੋਂ ਕਮਾਈਏ?
ਬਿਲਕੁਲ
ਉਹ ਫਿਰ ਅਗਲਾ ਕਹਿੰਦਾ ਫਿਰ ਕੈਸ਼ ਲੈ ਕੇ ਆਈਏ, ਕਿਤੇ ਘਰਦਿਆਂ ਦੇ ਵਿੱਚ ਐਂਟਰੀ ਘੁਮਾਈਏ ਜਾਂ ਕਿਸੇ ਹੋਰ ਦੇ ਵਿੱਚ ਐਂਟਰੀ ਘੁਮਾਈਏ। ਤਾਂ ਕਰਕੇ ਨਾ ਬੰਦਾ ਡਰ ਰਿਹਾ, ਡੇ ਬਾਈ ਡੇ ਕੈਸ਼ਲੈਸ ਹੋਈ ਹੋਈ ਜਾ ਰਿਹਾ।
ਬਿਲਕੁਲ।
ਜੋ ਤਾਂ ਗੱਲਾ ਗੱਲੇ ਦੇ ਵਿੱਚ ਕੈਸ਼ ਨਾ ਨਾ ਹੋਵੇ, ਫਿਰ ਮਜ਼ਾ ਨਹੀਂ ਆਉਂਦਾ ਭਾਜੀ, ਪਤਾ ਹੀ ਨਹੀਂ ਚੱਲਦਾ ਕਿ ਯਾਰ ਦੁਕਾਨਦਾਰੀ ਕਰ ਵੀ ਰਹੇ ਹਾਂ।
ਚਾਰ ਤਰੀਕ ਤੋਂ ਚਾਰ ਤਰੀਕ ਤੋਂ ਬਾਅਦ ਲੱਗਦਾ ਕਿ ਰੌਣਕਾਂ ਲੱਗਣਗੀਆਂ?
ਹਾਂ ਭਾਜੀ, ਹੋਪ ਸੋ, ਲੱਗਦਾ ਤਾਂ ਹੈਗਾ। ਬਾਕੀ ਦੇਖੋ, ਬਾਕੀ ਜਿਵੇਂ ਮਾਰਕੀਟ ਹਾਲਾਤ ਹੈ, ਗਰਮੀ ਜਿਵੇਂ ਪੈ ਰਹੀ ਹੈ, ਇੱਥੋਂ ਥੋੜਾ ਮੁਸ਼ਕਿਲ ਵੀ ਹੋ ਰਿਹਾ।
ਬਿਲਕੁਲ, ਇਹ ਸਾਡੇ ਨਾਲ ਕਈ ਦੁਕਾਨਦਾਰ ਮੌਜੂਦ ਸੀ। ਗਾਂਧੀ ਨਗਰ ਦੇ ਵਿੱਚ ਅਸੀਂ ਮੌਜੂਦ ਹਾਂ। ਗਾਂਧੀ ਨਗਰ ਉਹ ਹੱਬ ਹੈ ਜਿੱਥੇ ਤਮਾਮ ਵਪਾਰੀ ਜਿਹੜੇ ਇੱਥੋਂ ਦੀ ਮਾਲ ਲੈਂਦੇ ਨੇ, ਵਪਾਰ ਦਾ ਅੱਡਾ ਇੱਥੋਂ ਚੱਲਦਾ, ਇੱਥੋਂ ਕਈ ਘਰਾਂ ਦੇ ਪਰਿਵਾਰ ਜਿਹੜੇ ਚੱਲਦੇ ਨੇ। ਲੇਕਿਨ ਗਰਮੀ ਦੀ ਇੱਕ ਚਪੇੜ ਪੈ ਰਹੀ ਹੈ। ਗਰਮੀ ਦੀ ਚਪੇੜ ਇਸ ਕਰਕੇ ਪੈ ਰਹੀ ਹੈ, ਟੈਂਪਰੇਚਰ ਛਿਆਲੀ, ਤਰਤਾਲੀ, ਚੁਤਾਲੀ ਡਿਗਰੀ ਪੈ ਰਿਹਾ ਵਾ। ਪਸ਼ੂ ਜਿਹੜੇ ਬਾਹਰ ਉਹ ਵੀ ਵਿਚਾਰੇ ਕਿਤੇ ਛਾਂ ਲੱਭਦੇ ਨੇ। ਰੁੱਖ ਵੀ ਕੱਟਣਾ ਇੱਥੇ ਕਿਤੇ ਨਾ ਕਿਤੇ ਜ਼ਿੰਮੇਦਾਰ ਹੈ ਕਿ ਸੜਕਾਂ ਬਣਾਉਣ ਪਿੱਛੇ ਰੁੱਖ ਕੱਟ ਦਿੱਤੇ ਗਏ, ਜਿਹਦੇ ਕਰਕੇ ਗਰਮੀ ਦਾ ਤਾਪਮਾਨ ਹੋਰ ਵੱਧ ਗਿਆ। ਲੇਕਿਨ ਵਪਾਰੀ ਕਰਨ ਤਾਂ ਕਰਨਗੇ। ਇੱਕ ਪਾਸੇ ਚੋਣਾਂ, ਚੋਣ ਕਮਿਸ਼ਨ ਦੀ ਗੱਡੀਆਂ ਲਗਾਤਾਰ ਘੁੰਮਦੀਆਂ ਹੁੰਦੀਆਂ ਨੇ। ਅਗਰ ਪੰਜਾਹ ਹਜ਼ਾਰ ਵਪਾਰੀ ਲੈ ਕੇ ਆਂਦਾ ਵੀ ਹੁੰਦਾ ਤੇ ਉਹਦੀ ਵੀ ਤਹਿਕੀਕਾਤ ਕੀਤੀ ਜਾਂਦੀ, ਤਾਂ ਪੰਜਾਹ ਹਜ਼ਾਰ ਰੁਪਈਆ ਲੈ ਕੇ ਕਿੱਥੋਂ ਆਇਆ, ਕਿੱਥੋਂ ਦੀ ਚੱਲਾ ਮੈਂ, ਕੀ ਕਰਨ ਚੱਲਾ ਮੈਂ। ਲੇਕਿਨ ਦੁਕਾਨਦਾਰ ਦਾ ਸਿਰਫ ਐਕਸਕਿਊਜ਼ ਹੈ ਕਿ ਸਾਨੂੰ ਤਾਂ ਵਪਾਰ ਕਰਨ ਦੇਵੋ ਯਾਰ, ਸਾਡੇ ਕੋਲ ਤਾਂ ਕੋਈ ਕੰਮ, ਦੁਕਾਨਦਾਰ ਆ ਜਾਵੇ, ਕੰਮ ਸਾਡੇ ਕੋਲ ਤਾਂ ਘਰ ਪਰਿਵਾਰ ਚੱਲ ਜੇ ਤੇ ਦੂਜੇ ਦਾ ਘਰ ਪਰਿਵਾਰ ਚੱਲ ਜੇ। ਚੋਣਾਂ ਵਾਲਿਆਂ ਦਾ ਜਿੱਤਣ ਤੋਂ ਬਾਅਦ ਆਪਣੇ ਤਾਂ ਗੁੱਫੇ ਲੈ ਲੈਣੇ ਨੇ, ਲੇਕਿਨ ਦੁਕਾਨਦਾਰਾਂ ਦਾ ਆਖਿਰ ਕਸੂਰ ਕੀ ਹੈ? Ludhiana ਤੋਂ ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.